ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ, ਨਾਮ ਦੇ ਨਾਮ ਦੇ ਵਪਾਰੀ, ਤੇਰੇ ਨਾਮ ਦੇ ਨਾਮ ਦੇ ਵਪਾਰੀ, ਤੇਰੇ ਜੀ ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਜੀ ਵਿਰਲੇ ਵਿਰਲੇ ਨੇ ਤੇਰੇ ਨਾਮ, ਵਿਰਲੇ ਵਿਰਲੇ ਨੇ ਤੇਰੇ। ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ, ਕੋਟਨ ਮੈਂ ਨਾਨਕ ਕੋ ਨਰਾਇਣ ਜਿਹੇ ਚੀਤ। ਕਰੋੜਾਂ ਚੋਂ ਕਹਿੰਦੇ ਕੋਈ ਵਿਰਲਾ ਹੀ ਹੁੰਦਾ ਜਿਹਦਾ ਹਰ ਵੇਲੇ ਧਿਆਨ ਨਾਮ ਵਿੱਚ ਰਵੇ, ਹਰ ਵੇਲੇ ਪਰਮੇਸ਼ਰ 'ਚ ਨਾਮ, ਪਰਮੇਸ਼ਰ ਦੇ ਵਿੱਚ ਧਿਆਨ ਰਵੇ, ਉਹਦੇ ਨਾਮ 'ਚ ਰਵੇ। ਸੋ ਇੱਦਾਂ ਦਾ ਕਹਿੰਦੇ ਕਰੋੜਾਂ 'ਚੋਂ ਕੋਈ ਵਿਰਲਾ ਵਿਰਲਾ ਹੀ ਹੁੰਦਾ, ਨਹੀਂ ਤੇ ਹਰ ਵੇਲੇ ਧੀਆਂ ਪੁੱਤਰਾਂ ਦੀਆਂ ਯਾਦਾਂ ਚੱਲਦੀਆਂ, ਰਿਸ਼ਤੇਦਾਰਾਂ ਦੀਆਂ ਯਾਦਾਂ ਚੱਲਦੀਆਂ। ਸੋ ਬੰਦੇ ਦੇ ਮਨ ਵਿੱਚ ਬਹੁਤ ਕੁਝ ਚੱਲਦਾ ਸਾਰਾ ਸਵੇਰ ਤੋਂ ਲੈ ਕੇ ਸੌਣ ਵੇਲੇ ਤੱਕ। ਸੋ ਪਤਾ ਹੀ ਨਹੀਂ ਕੀ ਕੁਝ ਚੱਲਦਾ ਮਨ ਦੇ ਵਿੱਚ। ਸੋ ਵਿਰਲੇ ਵਿਰਲੇ ਆ ਜਿਨ੍ਹਾਂ ਦੇ ਹਰ ਵੇਲੇ ਮਨ ਦੇ ਵਿੱਚ ਸਿਮਰਨ ਚੱਲਦਾ ਰਹੇ। ਉਹ ਮਹਾਰਾਜ ਦੀ ਗੁਰਬਾਣੀ ਨੇ ਫੈਸਲਾ ਦੇ ਦਿੱਤਾ ਕਿ ਕਰੋੜਾਂ ਚੋਂ ਕੋਈ ਵਿਰਲਾ ਹੈ ਸੋ ਜਿਹਦਾ ਹਰ ਵੇਲੇ ਧਿਆਨ ਪਰਮੇਸ਼ਰ 'ਚ ਰਹਿੰਦਾ। ਸੋ ਬਾਕੀ ਦੁਨੀਆ ਦੇ ਬਸ ਐਵੇਂ ਹੀ ਆ। ਸੋ ਵਿਰਲੇ ਵਿਰਲੇ ਆ ਜਿਹੜੇ ਨਾਮ ਦੇ ਵਪਾਰੀ ਆ। ਸੋ ਬਾਕੀ ਤੇ ਕੂੜਾ ਕਰਕਟ ਇਕੱਠਾ ਕਰਨ ਵਾਲੇ। ਸੋ ਅਸਲੀ ਜਿਹੜਾ ਧਨ ਹੈ ਉਹ ਤੇ ਕੋਈ ਕੋਈ ਇਕੱਠਾ ਇਕੱਠਾ ਕਰਦਾ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ ਪਵਨ ਗੁਰੂ ਪਾਣੀ।